ਜਨਤਾ ਗੁਹਾਰ ਲਗਾ ਰਹੇ ਨੇ।
ਹਰ ਐਤਵਾਰ ਦੀ ਵਾਂਗ ਜੀ ਅੱਜ ਵੀ ਸਾਡੇ ਐਮਐਲਏ ਸਾਡੇ ਵਿੱਚ ਜਿਹੜਾ ਵੱਖ-ਵੱਖ ਪਿੰਡਾਂ 'ਚ ਵੀ ਚੱਲਦਾ ਤੇ ਨੰਗਲ ਦੇ ਜਿਹੜੀ ਇਹ ਸੇਵਾ ਸਦਨ ਸਾਡੀ ਇਹ ਰਿਹਾਇਸ਼ ਹੈ, ਇੱਥੇ ਪੂਰੇ ਹਲਕੇ ਤੋਂ ਤੇ ਬਲਕਿ ਆਸ-ਪਾਸ ਦੇ ਵਿਧਾਨ ਸਭਾ ਦੇ ਲੋਕ ਵੀ ਇੱਥੇ ਆਉਂਦੇ ਆਪਣੇ ਮਸਲੇ ਲੈ ਕੇ। ਕੋਸ਼ਿਸ਼ ਕਰੀਦੀ ਉਹਨਾਂ ਮਸਲਿਆਂ ਨੂੰ ਮੌਕੇ ਦੇ ਉੱਤੇ ਹੱਲ ਕਰ ਦਿੱਤਾ ਜਾਵੇ। ਬਹੁਤ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚਾਇਤਾਂ ਆਉਂਦੀਆਂ, ਜੋ ਵਿਕਾਸ ਕਾਰਜ ਬੜੀ ਵੱਡੀ ਤੇਜ਼ੀ ਦੇ ਨਾਲ ਪੂਰੇ ਹਲਕੇ 'ਚ ਚੱਲਦੇ ਆ ਇਸ ਦੇ ਉੱਤੇ। ਨਾਲ ਹੀ ਮੈਂ ਸਭ ਤੋਂ ਪਹਿਲਾਂ ਸਾਰੇ ਇਲਾਕਾ ਵਾਸੀਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੂੰਗਾ ਤੇ ਖਾਸ ਕਰਕੇ ਧੰਨਵਾਦ ਹੈ ਸਾਡੀ ਸਾਰੀ ਟੀਮ ਦਾ, ਡਾਕਟਰ ਸੰਜੀਵ ਗੌਤਮ ਜੀ ਦਾ, ਨਿਸ਼ਾਨ ਜੀ ਦਾ, ਦੀਪੂ ਦਾ, ਕਰਨ ਸੈਣੀ ਦਾ, ਸਾਡੇ ਸਾਰੇ ਜਿੰਨੀ ਟੀਮ ਜਿਹਨੇ ਇੱਕ ਵੱਡਾ ਮੋਰਚਾ ਜਿਹੜਾ ਹੈ, ਅਸੀਂ ਜਿਹੜੀ ਜਿੱਤ ਹੈ, ਲਗਭਗ ਹੁਣ ਅੱਜ 18 ਤਰੀਕ ਹੋ ਗਈ ਹੈ, 3 ਦਿਨ ਰਹਿ ਗਏ ਆ। ਜਿਹੜਾ ਪਾਣੀਆਂ ਨੂੰ ਬਚਾਉਣ ਦੀ ਜਿਹੜੀ ਲੜਾਈ ਅਸੀਂ ਆਪਣੇ ਇਲਾਕੇ 'ਚ ਲੜ ਰਹੇ ਸੀ, ਪੂਰੇ ਪੰਜਾਬ ਦੀ ਲੜ ਰਹੇ ਸੀ, ਉਹਦੇ ਵਿੱਚ ਜਿਹੜਾ ਵੱਡਾ ਜਿਹੜਾ ਹੈ ਭੂਮਿਕਾ ਨਿਭਾਈ ਹੈ ਤੇ ਲਗਾਤਾਰ ਉਹ ਜਿਹੜਾ ਧਰਨਾ ਹੈ ਉਹ ਨਿਰੰਤਰ ਜਾਰੀ ਹੈ ਇੱਥੇ ਵੀ ਤੇ ਲੋਹੰਡ ਖੱਡ ਦੇ ਉੱਤੇ ਵੀ। ਉੱਥੇ ਦੀ ਟੀਮ ਦੀ ਵੀ ਬਹੁਤ ਮਿਹਨਤ ਹੈ, ਇੱਕ ਵੱਡੀ ਜਿੱਤ ਹੈ। ਆਸ-ਪਾਸ ਦੇ ਸਾਰੇ ਪਿੰਡਾਂ ਦੇ ਜਿਹੜੇ ਲੋਕ ਹੈ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰ ਰਿਹਾ ਕਿ ਆਪਾਂ ਇਹ ਜਿਹੜਾ ਪਾਣੀ ਦਾ ਮਸਲੇ ਦੇ ਉੱਤੇ ਆਪਾਂ ਬਹੁਤ ਇਸ ਵਾਰੀ ਠੀਕਰੀ ਪਹਿਰਾ ਦੇ ਕੇ ਆਪਣੇ ਹੱਕ ਬਚਾਇਆ। ਹੁਣ ਸਾਡੇ ਇਲਾਕੇ ਨੂੰ, ਸਾਡੇ ਪਿੰਡਾਂ ਨੂੰ ਪਾਣੀ ਮਿਲ ਸਕਦਾ ਹੈ। ਨਾਲ ਹੀ ਜਿਹੜੇ ਸਾਡੇ ਪੰਜਾਬ ਸਰਕਾਰ ਦੇ ਵੱਲੋਂ ਇੱਕ ਤਹੱਈਆ ਕੀਤਾ ਗਿਆ ਕਿ ਪੰਜਾਬ ਦੇ ਵਿੱਚੋਂ ਜਿਹੜਾ ਚਿੱਟਾ ਹੈ ਤੇ ਨਸ਼ਾ ਹੈ ਉਹ ਜੜ੍ਹੋਂ ਖਤਮ ਕਰਨਾ ਹੈ। ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ 3 ਮਹੀਨੇ 'ਚ 11,000 ਤੋਂ ਵੱਧ ਬੰਦੇ ਪੂਰੇ ਪੰਜਾਬ 'ਚ ਜਿਹੜੇ ਤਸਕਰ ਹੈ ਛੋਟੇ ਵੱਡੇ ਉਹ ਅਰੈਸਟ ਕੀਤੇ ਗਏ ਨੇ। ਸਾਡੇ ਹਲਕੇ 'ਚ 100 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ। 2-4 ਦਿਨ ਪਹਿਲਾਂ ਇੱਥੇ 60 ਗ੍ਰਾਮ ਦੀ ਇੱਕ ਰਿਕਵਰੀ ਹੈਰੋਇਨ ਦੀ, ਤੁਸੀਂ ਜਾਣਦੇ ਹੋ, ਨੰਗਲ ਪੁਲਿਸ ਸਟੇਸ਼ਨ ਵੱਲੋਂ, ਨੰਗਲ ਦੀ ਪੁਲਿਸ ਟੀਮ ਵੱਲੋਂ ਕੀਤੀ ਗਈ ਹੈ। ਮਕਸਦ ਇਹ ਹੈ ਕਿ ਅਸੀਂ ਆਪਣੇ ਏਰੀਏ 'ਚੋਂ ਜਿਹੜਾ ਇਹ ਚਿੱਟਾ ਹੈ, ਨਸ਼ਾ ਹੈ, ਬਿਲਕੁਲ ਸਾਫ਼ ਕਰਨਾ ਤੇ ਹੁਣ ਪਰਸੋਂ ਤੋਂ, ਬੀਤੇ ਪਰਸੋਂ ਤੋਂ ਪਿੰਡ-ਪਿੰਡ ਦੇ ਵਿੱਚ ਜਿਹੜਾ ਨਸ਼ਾ ਮੁਕਤੀ ਯਾਤਰਾ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਹੁਣ ਤੱਕ 5 ਪਿੰਡਾਂ 'ਚ ਜਿਹੜਾ ਇਹ ਪ੍ਰੋਗਰਾਮ ਹੋ ਚੁੱਕਿਆ, ਜਿਹਦੇ ਵਿੱਚ ਦੜੋਲੀ ਹੇਠਲਾ, ਆਪਣਾ ਗੰਭੀਰਪੁਰ, ਜਿੰਦਵੜੀ, ਭਨਾਮ ਤੇ ਭਲਾਨ। ਤੇ ਅਗਲੇ ਮੰਗਲਵਾਰ ਤੋਂ ਇਹ ਸਿਲਸਿਲਾ ਫਿਰ ਸਾਰੇ ਪਿੰਡਾਂ 'ਚ ਜਾਊਗਾ, ਫਿਰ ਨੰਗਲ ਦੇ ਵਾਰਡਾਂ 'ਚ ਜਾਊਗਾ। ਹਰ ਇੱਕ ਘਰ ਘਰ ਤੱਕ ਅਸੀਂ ਜਿਹੜੀ ਇਹ ਮੁਹਿੰਮ ਨੂੰ ਲੈ ਕੇ ਜਾਣਾ ਤੇ ਅਸੀਂ ਸਾਰੀ ਸਿਵਲ ਸੁਸਾਇਟੀ ਦਾ, ਸਾਰੇ ਪਿੰਡ ਵਾਸੀਆਂ ਦਾ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਵੀ ਜ਼ਿੰਮੇਵਾਰੀ ਨਿਭਾਓ। ਆਪਣੇ ਪਿੰਡ 'ਚ ਨਸ਼ਾ ਤਸਕਰਾਂ ਨੂੰ ਤੁਹਾਨੂੰ ਜਦੋਂ ਵੀ ਪਤਾ ਲੱਗਦਾ ਉਹਨਾਂ ਦੀ ਜਾਣਕਾਰੀ ਦਿਓ ਤੇ ਪਲੱਸ ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਫਸੇ ਹੋਏ ਆ ਉਹਨਾਂ ਦਾ ਇਲਾਜ।
ਬੱਚੇ ਜਿਹੜੇ ਮੈਰਿਟ 'ਚ ਆ ਰਹੇ ਆ।
ਜੀ, ਅੱਜ ਬੜੀ ਖੁਸ਼ੀ ਦੀ ਗੱਲ ਹੈ, ਅੱਜ ਅਸੀਂ ਆਪਣੇ ਏਰੀਏ ਦੇ ਜਿਹੜੇ ਟੌਪਰਸ ਬੱਚੇ ਆ, ਅੱਜ ਉਹਨਾਂ ਨੂੰ ਇੱਥੇ ਬੁਲਾਇਆ ਸੀਗਾ। ਬੱਚਿਆਂ ਨੇ ਬਹੁਤ ਸ਼ਾਨਦਾਰ ਪਰਫਾਰਮ ਕੀਤਾ ਹੈ, ਚਾਹੇ ਉਹ ਗਰਲਸ ਸਕੂਲ ਨੰਗਲ ਹੋਵੇ, ਚਾਹੇ ਸਕੂਲ ਆਫ ਐਮੀਨੈਂਸ ਨੰਗਲ ਹੋਵੇ, ਚਾਹੇ ਹਾਈ ਸਕੂਲ ਕ੍ਰਿਤਰਾ ਹੋਵੇ, ਚਾਹੇ ਫਿਰ ਗਰਲਸ ਸਕੂਲ ਅਨੰਦਪੁਰ ਸਾਹਿਬ ਹੋਵੇ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਹੋਏ। ਸਾਡੇ ਬੱਚਿਆਂ ਨੇ ਬਹੁਤ ਸ਼ਾਨਦਾਰ ਪਰਫਾਰਮ ਕੀਤਾ ਹੈ। ਅਸੀਂ ਇਹਨਾਂ ਬੱਚਿਆਂ ਨੂੰ ਅੱਜ ਸਨਮਾਨਿਤ ਵੀ ਕੀਤਾ ਤੇ ਇਹਨਾਂ ਬੱਚਿਆਂ ਦੀ ਜਿਹੜੀ ਅਗਲੀ ਪੜ੍ਹਾਈ ਦੇ ਲਈ, ਬਹੁਤ ਸਾਰੇ ਬੱਚੇ ਬਹੁਤ ਗਰੀਬ ਘਰਾਂ ਤੋਂ ਨੇ ਤੇ ਉਹ ਆਪਣੀ ਅਗਲੀ ਪੜ੍ਹਾਈ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਕੌਨਫੀਡੈਂਸ ਨਹੀਂ ਕਿ ਅਸੀਂ ਸਾਡੇ ਕਾਲਜਾਂ ਦੀ ਫੀਸ ਕੌਣ ਦਊਗਾ। ਤੇ ਮੈਂ ਆਪ ਸਭ ਦੇ ਰਾਹੀਂ ਵੀ ਇਹ ਅਪੀਲ ਕਰਦਾ ਕਿ ਜਿਹੜਾ ਵੀ ਬੱਚਾ ਜਿਹੜੇ 90% ਤੋਂ ਉੱਪਰ ਨੰਬਰ ਹੈ, ਉਸ ਤੁਸੀਂ ਸਾਨੂੰ ਜ਼ਰੂਰ ਦੱਸੋ। ਉਹਦੀ ਫੀਸ ਜਿੱਥੋਂ ਮਰਜ਼ੀ ਅਸੀਂ ਅਰੇਂਜ ਕਰਾਂਗੇ। ਉਹਦੀ ਪੜ੍ਹਾਈ ਜਿਹੜੀ ਹੈ ਉਹ ਰੁਕਣੀ ਨਹੀਂ ਚਾਹੀਦੀ। ਉਹਨੂੰ ਆਪਾਂ ਬੈਸਟ ਤੋਂ ਬੈਸਟ ਇੰਸਟੀਚਿਊਟਸ, ਬੈਸਟ ਤੋਂ ਬੈਸਟ ਯੂਨੀਵਰਸਿਟੀ 'ਚ ਭੇਜੀਏ। ਇਹ ਜਿਹੜਾ ਮੇਰਾ ਸੁਨੇਹਾ ਤੁਸੀਂ ਸਭ ਤੱਕ ਲਾਓ ਤਾਂ ਕਿ ਸਾਡੇ ਜਿਹੜੇ ਹੋਣਹਾਰ ਬੱਚੇ ਹੈ ਉਹ ਆਪਣੇ ਜੀਵਨ 'ਚ ਉਹ ਕਾਮਯਾਬ ਹੋ ਸਕਣ। ਇਹ ਇੱਕ ਬੜਾ ਤੁਸੀਂ ਬਿਲਕੁਲ ਸਹੀ, ਬਹੁਤ ਬਹੁਤ ਵਾਜਿਬ ਆਪਦਾ ਸਵਾਲ ਹੈ ਤੇ ਬੜਾ ਚਿੰਤਾਜਨਕ ਹੈ। ਜਿਹੜੇ ਸਾਡੇ ਆਸ-ਪਾਸ ਬਹੁਤ ਜ਼ਿਆਦਾ ਵਾਈਲਡ ਲਾਈਫ ਏਰੀਆ ਹੈ, ਸਾਡੇ ਇੱਥੇ ਲੈਪਰਡਸ, ਜਿਹੜਾ ਤੇਂਦੂਆ ਹੈ, ਉਹ ਆਮ ਹੀ ਦਿਸ ਜਾਂਦਾ ਤੇ ਕਈ ਵਾਰੀ ਹੋਇਆ ਪਿੱਛੇ ਦੇ ਪਰਸੋਂ ਸੋ ਵੀ ਦੇਖਿਆ ਆਪਾਂ ਕਿ ਕਈ ਘੰਟੇ ਤੱਕ ਉਹ ਆਮ ਜਿਹੜਾ ਹੈ ਸ਼ਹਿਰ 'ਚ ਘੁੰਮਦਾ ਰਿਹਾ। ਵਾਈਲਡ ਲਾਈਫ ਕਰਮਚਾਰੀਆਂ ਦੀ ਬਹੁਤ ਵੱਡੀ ਕਮੀ ਹੈ। ਉਹਨਾਂ ਦੇ ਕੋਲ ਇਕਵਿਪਮੈਂਟਸ ਤੇ ਬਹੁਤ ਵੱਡਾ ਏਰੀਆ ਹੈ ਉਹ। ਇਸ ਕਰਕੇ ਜਿਹੜਾ ਹੈ ਇੱਥੇ ਅਸੀਂ ਮੰਗ ਕੀਤੀ ਹੈ, ਜੇ ਕਿਹਾ ਵੀ ਮਿਨਿਸਟਰ ਸਾਹਿਬ ਨੂੰ ਕਿ ਇਸ ਨੂੰ ਇੱਕ ਸਪੈਸ਼ਲ ਕੇਸ ਮੰਨਦੇ ਹੋਏ, ਜਿਹੜੇ ਆਪਾਂ ਇਹ ਵੀ ਦੇਖਿਆ ਕਿ ਜਿੱਥੇ ਬਹੁਤ ਸਾਰੇ ਜਿੱਥੇ ਇਹ ਜਾਨਵਰ ਸ਼ਹਿਰ ਵਾਸੀਆਂ ਲਈ ਖਤਰਾ, ਉਹ ਤਾਂ ਇੱਕ ਐਂਗਲ ਹੈ ਹੀ ਹੈ, ਉੱਥੇ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਇਹਨਾਂ ਜਾਨਵਰਾਂ ਦਾ ਸ਼ਿਕਾਰ ਪਿਛਲੇ ਸਮੇਂ 'ਚ ਆਪਾਂ ਦੇਖਿਆ, ਉਹ ਵੀ ਹੈ ਕਿ ਇਹ ਸਾਡੀ ਧਰੋਹਰ ਹੈ, ਇਹਨਾਂ ਨੂੰ ਬਚਾਉਣਾ, ਇਹਨਾਂ ਨੂੰ ਉਸ ਜੰਗਲ ਬਚਾਉਣਾ, ਉਹ ਵੀ ਸਾਡੀ ਜ਼ਿੰਮੇਵਾਰੀ ਹੈ। ਇਹ ਦੋਨੋਂ ਕੰਮਾਂ ਦੇ ਲਈ ਸਾਨੂੰ ਇੱਥੇ ਜਿਹੜੇ ਐਕਸਟਰਾ ਬੰਦਿਆਂ ਦੀ ਲੋੜ ਹੈ, ਪਲੱਸ ਉਹਨਾਂ ਦੇ ਕੋਲ ਵੈਲ ਇਕਵਿਪਮੈਂਟਸ ਹੋਣੇ ਚਾਹੀਦੇ ਹੈ, ਉਸ ਦੀ ਘਾਟ ਹੈ। ਉਸ ਦੇ ਉੱਤੇ ਸਾਡਾ ਪਰਸੋਂ ਆਪ ਇਸ ਨੂੰ ਫੋਲੋ ਕਰ ਰਿਹਾ ਸੀ, ਜਦੋਂ ਪਰਸੋਂ ਸਵੇਰੇ 6, 6:30 ਵਜੇ ਦੇ ਕਰੀਬ ਨੰਗਲ ਦੇ ਨਾਮੀ ਇਲਾਕੇ ਦੇ ਵਿੱਚ ਜਿਹੜਾ ਹੈ ਤੇਂਦੂਆ ਆ ਕੇ ਜਿਹੜਾ ਹੈ, ਖੈਰ ਚਲੋ, ਪਰ ਉਹਦੇ ਜਿਹੜੇ ਸੀਰੀਅਸ ਇਸ਼ੂਜ਼ ਹੈ ਤੇ ਬਿਲਕੁਲ ਵਿਭਾਗ ਨਾਲ ਕੰਮ, ਉਹ ਕਰਮਚਾਰੀ ਆਪਣੀ ਜਗ੍ਹਾ ਸੱਚੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਦੇ ਕੋਲ ਸੰਸਾਧਨਾਂ ਦੀ ਘਾਟ ਹੈ, ਉਹਨਾਂ ਨੂੰ ਮੁਹੱਈਆ।